ਇਹ ਛੋਟੇ ਛੋਟੇ ਪਹਾੜੀ ਫਲ ਖਾਓ ਤੇ ਮਾਂ ਬਣ ਜਾਓ। ਚਲੋ ਕੁੱਲ ਮਿਲਾ ਕੇ ਸਾਨੂੰ ਇਹ ਦੱਸ ਦਿਓ ਵੀ ਤੁਹਾਡਾ ਨਜ਼ਰੀਆ ਕੀ IVF ਤੇ?
IVF ਮੈਂ ਤਾਂ ਕਹਾਂਗੀ ਭੁੱਲ ਜਾਓ ਬਈ IVF ਤੁਹਾਨੂੰ ਪਹਿਲੇ ਚਾਂਸ ਦੇ ਵਿੱਚ 100% ਬੇਬੀ ਦੇ ਸਕਦਾ।
ਕਿੰਨੀ ਵਾਰ IVF ਦਾ ਚਾਂਸ ਲੈਣਾ ਚਾਹੀਦਾ? ਚਲੋ ਐਂ ਦੱਸ ਦਿਓ।
IVF ਜਿਹੜਾ ਹੈ ਉਹ 2 ਜਾਂ 3 ਸਾਈਕਲ, ਤੀਜੇ ਸਾਈਕਲ ਦੇ ਵਿੱਚ ਤਾਂ ਸਾਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਸਾਡੀ ਬਾਡੀ ਅਡੈਪਟ ਨਹੀਂ ਕਰ ਰਹੀ, ਸਾਡਾ ਯੂਟਰਸ, ਸਾਡੀ ਜ਼ਮੀਨ ਨਹੀਂ ਅਡੈਪਟ ਕਰ ਰਹੀ, ਪਰ ਅਸੀਂ ਮੂਰਖ ਤੀਜੇ ਸਾਈਕਲ ਦੇ ਵਿੱਚ ਵੀ ਨਹੀਂ ਸਮਝਦੇ। ਡਾਕਟਰ ਸਾਨੂੰ ਕਹਿੰਦੇ ਕਿ next cycle try, next cycle try. ਇੱਥੋਂ ਤੱਕ ਸਰ ਮੇਰੇ ਕੋਲ ਪਰਸੋਂ ਆਸਟ੍ਰੇਲੀਆ ਦਾ ਕਪਲ ਜਿਹੜਾ 2 ਸਾਲਾਂ ਵਿੱਚ 13 IVF ਕਰਾ ਚੁੱਕਿਆ ਸੀ। ਸਰ ਅਸੀਂ ਕੀ ਮੂਰਖ ਆ? IVF ਵੇਲੇ ਉਹਨਾਂ ਨੇ ਮੰਤਰ ਬਣਾਉਣਾ ਹੈ, ਉਹਨਾਂ ਨੇ ਆਪਣੀ ਮਾਰਨਿੰਗ ਸ਼ੁਰੂਆਤ ਜਿਹੜੀ ਹੈ ਨਾ ਸਰ, ਉਹ ਸੋਕਡ ਡਰਾਈ ਫਰੂਟ ਦੇ ਨਾਲ ਹੀ ਕਰਨੀ ਹੈ।
ਤੁਸੀਂ ਕਹਿ ਰਹੇ ਹੋ ਵੀ ਇਹ ਪਹਾੜੀ ਫਲ ਹੈਗਾ ਤੇ ਇਹ ਸਾਡੀਆਂ ਭੈਣਾਂ ਨੂੰ ਕਨਸੀਵ ਕਰਨ 'ਚ ਬੜਾ ਵੱਡਾ ਰੋਲ ਅਦਾ ਕਰਦਾ।
ਇਹ ਸੁੱਕੀ ਬਲੂਬੈਰੀ ਸਰ।
ਅੱਛਾ, ਇਹ ਸੁੱਕੀ ਬਲੂਬੈਰੀ ਹੈ।
ਜੀ। ਹੁਣ ਅਸੀਂ ਜੇ ਗੱਲ ਕਰੀਏ ਤਾਂ ਇਹ ਸਰ ਜਦੋਂ ਯੂਟਰਸ ਦੇ ਵਿੱਚ ਜਦੋਂ ਫਾਈਬਰੋਇਡ ਨਿਕਲਦੇ ਆ ਨਾ ਸਰ, ਜਾਂ ਐਂਡੋਮੈਟਰੀਓਮਾ ਹੁੰਦਾ, ਉਹ ਇਸੇ ਤਰ੍ਹਾਂ ਦਾ ਹੀ ਹੁੰਦਾ ਜੀ ਸਰ, ਲਾਲ ਲਾਲ ਵੱਡੀਆਂ ਵੱਡੀਆਂ ਗੰਢਾਂ ਜੀਆਂ।
ਹਾਂਜੀ,
ਹੁਣ ਜਿਹੜੀ ਲੇਡੀ ਨੂੰ ਫਾਈਬਰੋਇਡ ਦੀ ਦਿੱਕਤ ਹੈਗੀ ਹੈ, ਸਿਸਟ ਦੀ ਦਿੱਕਤ ਹੈਗੀ ਹੈ, ਉਹ ਡੇਲੀ 2 ਆਲੂ ਬੁਖਾਰੇ ਖਾਣੇ ਸ਼ੁਰੂ ਕਰ ਦੇ।
ਪੀਰੀਅਡ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਮੈਂ ਜ਼ਿਆਦਾਤਰ ਦੇਖੀ ਨੇ ਭੈਣਾਂ ਜਿਨ੍ਹਾਂ ਨੇ IVF ਕਰਵਾਇਆ ਤੇ ਉਹਨਾਂ ਦਾ ਪੀਰੀਅਡ ਵੀ ਡਿਸਟਰਬ ਹੋ ਗਿਆ।
ਜੀ। IVF ਵੇਲੇ ਉਹਨਾਂ ਨੇ ਇੱਕੇ ਟਾਈਮ ਤੇ ਇੰਨੇ ਐਗ ਲੈ ਲੈਣੇ ਹੁੰਦੇ ਆ ਵੀ ਜਿਹੜਾ ਕਹਿੰਦੇ ਆ ਫਸਟ ਸਾਈਕਲ, ਸੈਕਿੰਡ ਸਾਈਕਲ, ਫਿਰ ਥਰਡ ਸਾਈਕਲ, ਫਿਰ ਕਹਿੰਦੇ ਅਸੀਂ ਫਰੀਜ਼ ਕਰ ਲੈਨੇ ਆ। ਤਾਂ ਉਹ ਸਰ ਜਿਹੜੇ ਹਰ ਮਹੀਨੇ ਪੀਰੀਅਡ ਆਉਣ ਤੇ 5 ਤੋਂ 7 ਫੋਲੀਕਲ ਹੀ ਰਿਲੀਜ਼ ਹੋਣੇ ਆ, ਤਾਂ ਉਹਨਾਂ ਨੇ ਤਾਂ ਤੁਹਾਡੇ ਥਾਊਜ਼ੈਂਡਸ ਐਗ ਪਹਿਲਾਂ ਹੀ ਕੱਢ ਲਏ। 0.01 ਨੈਨੋਗ੍ਰਾਮ ਹੈ ਨਾ ਸਰ।
0.0।
ਆਹ ਕਿੰਨਾ ਲਿਖਿਆ ਜੀ?
ਇਹ ਲਿਖਿਆ ਜੀ 3.90। AMH ਵੱਧ ਗਿਆ ਜੀ।
ਤੋਂ AMH 0.01 ਤੋਂ 3.90 ਹੋਣਾ ਸਰ ਖਾਲਾ ਜੀ ਦਾ ਵਾੜਾ ਨਹੀਂ।
ਇਹਦੇ ਨਾਲ ਕੀ ਅਸਰ ਹੁੰਦਾ ਜੀ ਜਦੋਂ AMH ਵੱਧ ਜਾਵੇ?
ਸਰ AMH ਵਧਣ ਦੇ ਨਾਲ ਹੀ ਪ੍ਰੈਗਨੈਂਸੀ ਦੇ ਚਾਂਸ ਵੱਧਦੇ ਹੈ। ਇਹ ਤਿੰਨੋਂ treatments along with IVF sir ਮੇਰੇ ਪੇਸ਼ੈਂਟ ਲੈਣ ਪਹਿਲਾਂ ਹੀ ਉਹਨਾਂ ਦਾ IVF success ਹੋ ਜਾਣਾ।
ਇਹ ਛੋਟੇ ਛੋਟੇ ਪਹਾੜੀ ਫਲ ਖਾਓ ਤੇ ਮਾਂ ਬਣ ਜਾਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ, ਜਿਨ੍ਹਾਂ ਦੇ ਨੁਸਖੇ, ਜਿਨ੍ਹਾਂ ਦੇ ਫਾਰਮੂਲੇ ਇਸ ਵੇਲੇ ਲੋਕ ਅਜ਼ਮਾ ਕੇ ਕਾਫੀ ਫਾਇਦਾ ਹੈਗਾ ਲੈ ਰਹੇ ਨੇ। ਕਿਲਕਾਰੀਆਂ ਦਾ ਦੌਰ ਹੈਗਾ ਜਿਹੜਾ ਲਗਾਤਾਰ ਚੱਲ ਰਿਹਾ ਉਹਨਾਂ ਘਰਾਂ ਦੇ ਵਿੱਚ ਜਿੱਥੇ ਪਿਛਲੇ 10-10 ਸਾਲਾਂ ਤੋਂ, 12-12 ਸਾਲਾਂ ਤੋਂ ਬੱਚਿਆਂ ਦੀ ਚਹਿਚਹਾਹਟ ਨਹੀਂ ਸੀ ਸੁਣ ਰਹੀ। ਸਾਡੇ ਨਾਲ ਨੇ ਹਰਮੀਤ ਜੀ, ਸੀਨੀਅਰ ਨਰਸਿੰਗ ਆਫੀਸਰ। ਹਰਮੀਤ ਜੀ, ਤੁਸੀਂ ਕਹਿ ਰਹੇ ਹੋ ਕਿ ਜਿਹੜੀ ਇਹ ਫਲ ਹੈਗਾ, ਪਹਾੜੀ ਫਲ ਹੈਗਾ ਤੇ ਬੜਾ ਹੀ ਕੰਮ ਦਾ, ਖਾਸ ਕਰਕੇ ਸਾਡੀਆਂ ਭੈਣਾਂ ਵਾਸਤੇ, ਖਾਸ ਕਰਕੇ ਉਹਨਾਂ ਵਾਸਤੇ ਜਿਨ੍ਹਾਂ ਨੂੰ ਬੱਚਾ ਨਹੀਂ ਠਹਿਰ ਰਿਹਾ। ਤੁਹਾਨੂੰ ਅਸੀਂ ਇਸ ਚੀਜ਼ ਦਾ ਸਾਰੀ ਚੀਜ਼ ਤੁਹਾਡੇ ਕੋਲ ਜਾਣਕਾਰੀ ਲਵਾਂਗੇ ਕਿਵੇਂ ਫਲ ਖਾ ਕੇ ਮਾਂ ਬਣ ਸਕਦੇ ਨੇ ਸਾਡੀਆਂ ਭੈਣਾਂ।
ਪਹਿਲਾਂ ਸਾਨੂੰ ਇਹ ਦੱਸ ਦਿਓ ਕਿ ਇਸ ਵੇਲੇ ਜਿਹੜਾ ਇੱਕ ਦੌਰ ਹੈਗਾ, IVF ਦਾ ਦੌਰ ਚੱਲ ਰਿਹਾ ਹੈ, ਤੁਹਾਡੀ ਨਜ਼ਰ ਦੇ ਵਿੱਚ IVF ਕਰਵਾਉਣ ਵਾਲੀਆਂ ਜਿਹੜੀਆਂ ਸਾਡੀਆਂ ਭੈਣਾਂ ਹੈਗੀਆਂ ਨੇ, ਜੋ ਸੋਚ ਰਹੀਆਂ ਨੇ, ਕੀ ਠੀਕ ਸੋਚ ਰਹੀਆਂ ਨੇ? ਤੁਹਾਡਾ ਨਜ਼ਰੀਆ, ਚਲੋ ਕੁੱਲ ਮਿਲਾ ਕੇ ਸਾਨੂੰ ਇਹ ਦੱਸ ਦਿਓ ਵੀ ਤੁਹਾਡਾ ਨਜ਼ਰੀਆ ਕੀ IVF ਤੇ?
ਸਰ, ਜੇ ਅਸੀਂ ਮਾਡਰਨ ਟੈਕਨੋਲੋਜੀ ਤੇ ਸਮਾਜ ਨੂੰ ਸਾਹਮਣੇ ਰੱਖ ਕੇ ਗੱਲ ਕਰੀਏ ਤਾਂ IVF ਸਿਰਫ ਇੱਕ ਅਸਿਸਟਿਡ ਰੂਟ ਹੈ ਜੋ ਪ੍ਰੈਗਨੈਂਸੀ ਵਾਸਤੇ ਸਾਨੂੰ ਹੈਲਪ ਕਰਦਾ।
ਅਸਿਸਟੈਂਟ ਮਤਲਬ?
ਜੋ ਸਾਨੂੰ ਹੈਲਪ ਕਰਦਾ, ਅਗਰ ਨੈਚੁਰਲ ਪ੍ਰੈਗਨੈਂਸੀ ਨਹੀਂ ਹੋ ਰਹੀ ਤਾਂ IVF ਸਿਰਫ ਇੱਕ ਜਰੀਆ ਹੈ ਮਾਡਰਨ ਟੈਕਨੋਲੋਜੀ ਨੇ ਜੋ ਸਾਨੂੰ ਦਿੱਤਾ ਆ।
ਠੀਕ ਹੈ।
ਪਰ ਅੱਜ ਸਮਾਜ IVF ਨੂੰ ਇੱਕ ਪਹਿਲਾ ਸੋਲਿਊਸ਼ਨ ਮੰਨ ਕੇ ਬੈਠਾ ਹੋਇਆ। ਸਾਨੂੰ ਅਫਸੋਸ ਇਸ ਗੱਲ ਦਾ ਹੈ, ਜਦਕਿ ਸਾਨੂੰ ਇਹ ਸਮਝਣਾ ਚਾਹੀਦਾ ਕਿ ਇਹ ਲਾਸਟ ਸੋਲਿਊਸ਼ਨ ਹੋਵੇ ਸਾਡਾ, ਪਹਿਲਾ ਸੋਲਿਊਸ਼ਨ ਕੁਦਰਤੀ IVF।
ਕੁਦਰਤੀ IVF?
ਜੀ ਸਰ, ਹਾਂ।
ਤੁਹਾਡੇ ਹਾਲ ਜਿਹੜਾ ਤੁਸੀਂ ਹਮੇਸ਼ਾ ਯੂਜ਼ ਕਰਦੇ ਹੋ।
ਜੋ ਅਸੀਂ ਹਮੇਸ਼ਾ ਦੱਸਦੇ ਵੀ ਹਾਂ ਤੇ ਗੱਲਾਂ ਦੇ ਨਾਲ ਸਮਝਾਉਂਦੇ ਵੀ ਹਾਂ, ਤੇ ਅਸੀਂ ਤਾਂ ਗੱਲਾਂ ਦੇ ਨਾਲ ਹੀ ਕੁਦਰਤੀ IVF ਘਰ ਬੈਠੇ ਹੀ ਕਰਾ ਦਿੰਦੇ ਹਾਂ।
ਠੀਕ ਹੈ। ਜੀ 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 ਅੱਛਾ ਮੈਮ, ਸਾਨੂੰ ਇੱਕ ਗੱਲ ਦੱਸੋ, IVF ਮੈਂ ਬਹੁਤ ਸਾਰੀਆਂ, ਪਿਛਲੀ ਵਾਰ ਵੀ ਅਸੀਂ ਗੱਲ ਕੀਤੀ ਸੀ ਕਿ IVF ਵਾਲੀਆਂ ਮੈਂ ਇਸ ਤਰ੍ਹਾਂ ਦੀਆਂ ਭੈਣਾਂ ਨੂੰ ਜਾਣਦਾ ਜਿਨ੍ਹਾਂ ਨੇ ਕਈ ਕਈ ਵਾਰ IVF ਕਰਵਾਇਆ ਪਰ ਸਫਲ ਨਹੀਂ ਹੋਇਆ। IVF ਕਰਵਾਉਣ ਵਾਲੇ ਜ਼ਿਆਦਾਤਰ ਮੈਨੇ ਮੈਂਟਲੀ ਤੌਰ ਤੇ ਵੀ ਅਸੀਂ ਕਹਿ ਲਈਏ, ਆਰਥਿਕ ਤੌਰ ਤੇ ਵੀ, ਇਕਨੋਮਿਕਲੀ ਤੌਰ ਤੇ ਵੀ ਅਸੀਂ ਕਹਿ ਲਈਏ ਔਰ ਫਿਜ਼ੀਕਲ ਤੌਰ ਤੇ ਵੀ ਕਹਿ ਲਈਏ, ਖਾਸ ਕਰਕੇ ਬੱਚੇਦਾਨੀ ਦੇ ਮਾਮਲੇ ਦੇ ਵਿੱਚ ਮੈਂ ਹੈਰਾਨ ਹੀ ਹੁੰਦੀਆਂ ਦੇਖੀਆਂ ਨੇ ਭੈਣਾਂ।
ਸਰ, ਮੇਰੀ ਅੱਜ ਸਮਾਜ ਨੂੰ ਨਾ, ਸਾਰੀਆਂ ਭੈਣਾਂ ਨੂੰ ਤੇ ਵੀਰਾਂ ਨੂੰ ਅੱਜ ਤੱਤੇ ਦੇ ਸ਼ਬਦਾਂ ਦੇ ਵਿੱਚ ਮੈਂ ਇੱਕ ਉਹਨਾਂ ਨੂੰ ਸੇਖੇ ਦੇਣੀ ਆ। IVF ਮੈਂ ਤਾਂ ਕਹਾਂਗੀ ਭੁੱਲ ਜਾਓ ਬਈ IVF ਤੁਹਾਨੂੰ ਪਹਿਲੇ ਚਾਂਸ ਦੇ ਵਿੱਚ 100% ਬੇਬੀ ਦੇ ਸਕਦਾ।
ਹੂੰ ਅੱਛਾ।
ਜੇ ਸਾਨੂੰ ਇਹ ਬੇਬੀ ਨਹੀਂ ਦੇ ਸਕਦਾਗਾ ਤਾਂ ਫਿਰ ਅਸੀਂ ਫਿਜ਼ੀਕਲੀ, ਮੈਂਟਲੀ, ਇਕਨੋਮਿਕਲੀ ਕਿਉਂ ਹਰਾਸ ਹੋ ਰਹੇ ਹਾਂ? ਹੈ ਨਾ ਸਰ?
ਨਹੀਂ, ਮਤਲਬ ਸਾਡਾ ਤਾਂ ਮਤਲਬ ਇਹ ਹੈ ਕਿ ਅਸੀਂ ਪੈਸੇ ਦੇ ਕੇ ਹੈਰਾਨ ਹੁੰਨੇ ਆ ਜੀ।
ਪੈਸੇ ਦੇ ਕੇ ਅਸੀਂ ਹਰਾਸ ਹੋ ਰਹੇ ਹਾਂ, ਐਕਸਪਲੋਇਟਡ ਹੋ ਰਹੇ ਹਾਂ, ਸਾਡਾ ਸ਼ੋਸ਼ਿਤ ਕੀਤਾ ਜਾ ਰਿਹਾ ਹੈ ਡਾਕਟਰਾਂ ਦੇ ਥਰੂ।
ਹੂੰ ਜੀ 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 ਅੱਛਾ, ਸਾਨੂੰ ਫਿਰ ਇੱਕ ਗੱਲ ਹੋਰ ਦੱਸ ਦਿਓ, ਚਲੋ ਕਿੰਨੀ ਵਾਰ IVF ਦਾ ਚਾਂਸ ਲੈਣਾ ਚਾਹੀਦਾ? ਚਲੋ ਐਂ ਦੱਸ ਦਿਓ ਫਿਰ।
ਸਰ, ਅਸੀਂ ਕਿਹਾ ਨਾ ਸਮਾਜ ਨੂੰ ਸਾਹਮਣੇ ਰੱਖਦੇ ਹਾਂ, ਟੈਕਨੋਲੋਜੀ ਨੂੰ ਸਾਹਮਣੇ ਰੱਖਦੇ ਹਾਂ।
ਜੀ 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 ਜੀ
IVF ਜਿਹੜਾ ਹੈ ਉਹ 2 ਜਾਂ 3 ਸਾਈਕਲ।
ਜੀ।
ਹਾਂ, ਉਹ ਤੁਸੀਂ ਹੁਣ ਸਾਈਕਲ ਬੱਚਿਆਂ ਵਾਲੇ ਸਮਝ ਗਏ, ਮੈਂ ਬੱਚਿਆਂ ਵਾਲੇ ਸਾਈਕਲ ਦੀ ਗੱਲ ਨਹੀਂ ਕਰ ਰਹੀ, IVF ਵਾਲੇ ਸਾਈਕਲ ਦੀ ਗੱਲ ਕਰ ਰਹੀ ਹਾਂ।
ਹਾਂਜੀ।
2 ਜਾਂ 3 ਸਾਈਕਲ, ਪਰ ਤੀਜੇ ਸਾਈਕਲ ਦੇ ਵਿੱਚ ਤਾਂ ਸਾਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਸਾਡੀ ਬਾਡੀ ਅਡੈਪਟ ਨਹੀਂ ਕਰ ਰਹੀ, ਸਾਡਾ ਯੂਟਰਸ, ਸਾਡੀ ਜ਼ਮੀਨ ਨਹੀਂ ਅਡੈਪਟ ਕਰ ਰਹੀ। ਪਰ ਅਸੀਂ ਮੂਰਖ ਤੀਜੇ ਸਾਈਕਲ ਦੇ ਵਿੱਚ ਵੀ ਨਹੀਂ ਸਮਝਦੇ। ਡਾਕਟਰ ਸਾਨੂੰ ਕਹਿੰਦੇ ਕਿ next cycle try, next cycle try. ਇੱਥੋਂ ਤੱਕ ਸਰ, ਮੇਰੇ ਕੋਲ ਪਰਸੋਂ ਆਸਟ੍ਰੇਲੀਆ ਦਾ ਕਪਲ ਜਿਹੜਾ 2 ਸਾਲਾਂ ਵਿੱਚ 13 IVF ਕਰਾ ਚੁੱਕਿਆ ਸੀ। ਸਰ, ਅਸੀਂ ਕੀ ਮੂਰਖ ਹਾਂ?
ਹੁਣ ਅੱਗੇ ਜਿਹੜੀ ਹੁਣ IVF ਨੂੰ ਅਸੀਂ ਸਮਝੀਏ, ਇੱਕ ਤਰ੍ਹਾਂ ਦਾ ਦੌਰ ਸਮਝੀਏ, ਐਗ ਆਪਣਾ, ਸਪਰਮ ਵੀ ਆਪਦਾ। IVF 'ਚ ਕੀ ਹੋਣਾ? IVF ਦੇ ਵਿੱਚ ਐਗ ਸਪਰਮ ਲੈ ਕੇ ਸਾਡੀ ਬਾਡੀ ਚੋਂ ਕੱਢ ਕੇ ਉਸ ਨੂੰ ਬਾਹਰ ਫਰਟੀਲਾਈਜ਼ ਕੀਤਾ ਜਾਂਦਾ ਹੈ ਤੇ ਵਾਪਸ ਕਹਿੰਦੇ ਨੇ ਕਿ ਉਸੇ ਗਮਲੇ ਦੇ ਵਿੱਚ ਪੌਦਾ ਲਾਇਆ ਜਾਂਦਾ। ਮਤਲਬ ਕੱਢ ਕੇ, ਮੈਡੀਸਿਨਸ ਦੇ ਕੇ, ਇੰਜੈਕਸ਼ਨਸ ਦੇ ਕੇ ਵਾਪਸ ਉਸੇ ਯੂਟਰਸ ਦੇ ਵਿੱਚ ਜਾਇਗੋਟ ਰੱਖ ਦਿੱਤਾ ਜਾਂਦਾ ਆ।
ਠੀਕ ਹੈ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ ਤੁਸੀਂ ਕਿ ਮੰਨ ਲਓ ਸਰ, ਇਹ ਜ਼ਮੀਨ ਤੇ ਪੌਦਾ ਉਗਾਉਣਾ ਤੇ ਗਮਲੇ 'ਚ ਪੌਦਾ ਉਗਾਉਣਾ, ਕਿੱਥੇ ਕੁਦਰਤੀ ਢੰਗ ਹੈਗਾ ਤੇ ਕਿਹੜਾ ਕੁਦਰਤੀ ਹੱਲ ਹੈ ਜਿਹਦੇ ਨਾਲ ਕਿ ਗਰੋਥ ਵਧੀਆ ਹੋਵੇਗੀ ਪੌਦੇ ਦੀ?
ਸਾਡੇ ਲਈ ਤਾਂ ਗਮਲੇ ਹੀ ਨੇ ਜੀ, ਸਾਡੇ ਕੋਲ ਥਾਂ ਘੱਟ ਹੁੰਦੀ ਹੈ।
ਤੁਸੀਂ ਸਮਾਜਿਕ ਹੋ ਨਾ ਸਰ, ਸਮਾਜ ਦੇ ਜੀਵ ਹੋ, ਇਸ ਕਰਕੇ ਤਾਂ ਤੁਸੀਂ ਮੇਰੇ IVF ਨੂੰ ਪਿਆਰ ਕਰਨ ਵਾਲੇ ਭੈਣਾਂ ਭਰਾਵਾਂ ਤਰ੍ਹਾਂ ਤੁਸੀਂ ਉਹੀ ਗੱਲ ਕਰ ਦਿੱਤੀ ਬਈ ਗਮਲਾ।
ਜੀ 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 ਛੇਤੀ ਹੋ ਜਾਂਦਾ ਜੀ ਗਮਲੇ 'ਚ, ਕਹਿੰਦੇ ਜੀ ਫਟਾਫਟ ਹੋ ਜਾਂਦਾ।
ਅੱਛਾ ਸਰ, ਗਮਲੇ ਦੇ ਵਿੱਚ ਛੇਤੀ ਹੋ ਜਾਊਗਾ, ਪਰ ਬੱਚੇ ਤਾਂ ਸਿੱਧਰੇ ਆਉਣਗੇ? ਪਹਿਲੀ ਗੱਲ ਤਾਂ ਆਉਣੇ ਹੀ ਨਹੀਂ। ਤੇ ਜਿਹੜਾ ਜ਼ਮੀਨ ਦੇ ਵਿੱਚ ਸਰ, ਤੁਹਾਨੂੰ ਪਤਾ ਆ ਵੀ ਕਿਤੇ ਇੱਟ ਵੀ ਪਈ ਹੋਵੇ ਨਾ ਬਾਰਿਸ਼ ਦੇ ਵਿੱਚ, ਤੇ ਇੱਟ ਦੇ ਵਿੱਚ ਵੀ ਛੋਟਾ ਜਿਹਾ ਨੰਨਾ ਜਿਹਾ ਪੌਦਾ ਆਪੇ ਉੱਗ ਜਾਂਦਾ, ਪਤਾ ਨਾ ਇਸ ਚੀਜ਼ ਦਾ?
ਹਾਂਜੀ ਹਾਂਜੀ ਹਾਂਜੀ।
ਮਤਲਬ ਕਹਿੰਦੇ ਕਿ ਕੁਦਰਤੀ ਜ਼ਮੀਨ ਤੇ ਇੱਕ ਸਾਡੀ ਆਰਟੀਫਿਸ਼ਲ। ਹੁਣ ਤੁਸੀਂ ਵੀ ਜਿਵੇਂ ਕਿਹਾ ਗਮਲਾ, ਇਸੇ ਤਰੀਕੇ ਅੱਜ ਵੀ ਮੇਰੇ ਭੈਣ ਤੇ ਮੇਰੇ ਵੀਰ ਉਹ ਪਿਆਰ ਕਰ ਰਹੇ IVF ਨੂੰ, ਪਰ ਕਿਤੇ ਨਾ ਕਿਤੇ ਮੈਂ ਉਹਨਾਂ ਦੇ ਜਜ਼ਬਾਤਾਂ ਦੀ ਗੱਲ ਕਰ ਰਹੀ ਹਾਂ, ਉਹ ਵਿਚਾਰੇ ਮਜਬੂਰ ਹੋ ਜਾਂਦੇ ਆ।
ਹੂੰ
ਪਰ ਉਹ ਅੱਜ ਲਾਸਟਲੀ ਮੇਰੇ ਇੱਕ ਗੱਲ ਸੁਣ ਵੀ ਲੈਣ ਤੇ ਸਮਝ ਵੀ ਲੈਣ। ਜੇ ਐਗ ਸਪਰਮ ਆਪਦਾ ਆ, ਡਾਕਟਰ ਕਹਿ ਰਹੇ ਕਿ ਤੁਹਾਡੇ ਐਗ ਸਪਰਮ ਅੱਛੇ ਆ, ਤਾਂ ਉਹ ਜਾਇਗੋਟ ਬਣਾ ਕੇ ਰੱਖ ਦਿੰਦੇ ਆ, ਤਾਂ ਕਿਉਂ ਨਹੀਂ ਅਸੀਂ ਉਹੀ ਮੈਡੀਸਨ ਤੇ ਉਹੀ ਇੰਜੈਕਸ਼ਨਸ ਜੋ ਸਾਡੇ ਯੂਟਰਸ ਤੋਂ ਬਾਹਰ ਦਿੱਤਾ ਜਾ ਰਿਹਾ ਨਾ ਉਹ ਮਸ਼ੀਨ ਦੇ ਵਿੱਚ, ਕਾਗਜ਼ੀ ਮਸ਼ੀਨ, ਕੁਦਰਤੀ ਮਸ਼ੀਨ ਨਹੀਂ, ਕਾਗਜ਼ੀ ਮਸ਼ੀਨ ਹੀ ਅਸੀਂ ਕਵਾਂਗੇ, ਤਾਂ ਕੀ ਉਹ ਯੂਟਰਸ ਦੇ ਵਿੱਚ ਹੀ ਮੰਨ ਲਓ ਪਿਆ ਰਵੇ ਐਗ ਤੇ ਸਪਰਮ ਨੂੰ ਵੀ, ਤਾਂ ਆਪਾਂ ਸਪਰਮ ਨੂੰ healthy ਕਰਨ ਵਾਸਤੇ ਮੈਡੀਸਨ ਤੇ ਇੰਜੈਕਸ਼ਨ ਤੇ ਐਗ ਨੂੰ ਵੀ healthy ਕਰਨ ਵਾਸਤੇ ਮੈਡੀਸਨ ਤੇ ਇੰਜੈਕਸ਼ਨ ਲੈ ਸਕਦੇ ਆ ਨਾ ਸਰ?
ਹੂੰ ਹੂੰ ਜੀ ਜੀ ਜੀ।
ਤਾਂ ਯੂਟਰਸ ਨੂੰ ਪਾਵਰਫੁਲ ਕਰਨ ਵਾਸਤੇ ਅਸੀਂ ਕੁਦਰਤੀ IVF ਯਾਨੀ ਅਸੀਂ ਡਾਈਟ ਲੈ ਸਕਦੇ ਹਾਂ।
ਹੂੰ ਜੀ।
ਨਹੀਂ ਤਾਂ ਸਰ ਸਿੱਧਾ ਦਾ ਸਿੱਧਾ ਹੱਲ ਹੈ, ਉਹ ਐਗ ਸਪਰਮ ਨੂੰ ਬਾਹਰ ਨਾ ਕਢਾਉਣ, ਜਾਇਗੋਟ ਬਾਹਰ ਨਾ ਮਸ਼ੀਨਾਂ 'ਚ ਤਿਆਰ ਕਰਨ।
ਹੂੰ ਹੂੰ
ਸਰ ਮੈਂ ਸਿੱਧਾ ਹੀ ਕਹਾਂ ਉਹਨਾਂ ਨੂੰ ਖੁਲਾਸ, ਬਿਲਕੁਲ ਖੁਲਾਸ ਆ ਲੈਣ ਸਰ ਸੁਭਾਗਿਆ ਕਨਸੀਵ ਕਰਨ ਵਾਸਤੇ, ਐਗ ਮਾਰਫੋਲੋਜੀ ਵਾਸਤੇ, ਯੂਟਰਸ ਨੂੰ ਪਾਵਰ ਦੇਣ ਵਾਸਤੇ you power, ਤੇ ਸਰ ਆਹ ਤਿੰਨੋਂ ਹੀ ਚੀਜ਼ਾਂ ਬਸ ਗਰਭ ਧਾਰਕ। ਸਰ ਉਹਨਾਂ ਨੂੰ ਨਹੀਂ ਲੋੜ ਵੀ ਉਹ ਆਪਦਾ ਐਗ ਸਪਰਮ ਬਾਹਰ ਕਢਾ ਕੇ ਮਸ਼ੀਨਾਂ ਦਾ ਵਰਤਨ ਨਾ ਕਰ, ਐਸ ਮਸ਼ੀਨ ਦਾ ਵਰਤ ਕਰ ਲੈਣ ਸਰ।
ਹੂੰ ਹੂੰ
ਉਹ ਪੱਕੀ ਗੱਲ ਹੈ ਸਰ, 6ਵੇਂ ਮਹੀਨੇ ਤੋਂ ਪਹਿਲਾਂ ਬਾਅਦ ਤਾਂ ਮੈਂ ਕਹਿੰਦੀ ਹਾਂ ਉਹਨਾਂ ਦਾ ਇਹ ਕੁਦਰਤੀ IVF ਹੀ ਸਕਸੈਸ ਹੋ ਜਾਣਾ।
ਠੀਕ ਹੈ। ਨਹੀਂ, ਕਿਸੇ ਦਾ ਹੋਇਆ?
ਸਰ, ਤੁਸੀਂ ਕਿਸੇ ਦੀ ਗੱਲ ਕਰਦੇ ਹੋ?
ਹਾਂਜੀ।
ਜੇ ਸਰ ਤੁਸੀਂ ਹੁਣ ਇਸ ਗੱਲ ਤੇ ਆ ਗਏ ਨਾ ਵੀ ਕੀ ਕਿਸੇ ਦਾ ਹੋਇਆ, ਤਾਂ ਸਰ ਮੈਂ ਦੇਖੋ
ਜੀ ਜੀ ਮੈਂ ਤੁਸੀਂ ਤੁਸੀਂ ਇੱਕ ਇੰਨੀ ਗੱਲ ਕਹਿ ਰਹੇ ਹੋ ਵੀ ਚੁੱਪਚਾਪ ਕਰਕੇ ਜਿਹੜਾ ਸੁਭਾਗਿਆ ਹੈ ਜਾਂ ਉਹ ਲੈ ਲਈਏ ਤੁਹਾਡੇ ਕੋਲ, ਤੁਸੀਂ ਬਹੁਤ ਭਰੋਸੇ ਨਾਲ ਇਹ ਗੱਲ ਕਹੀ ਹੈ, ਮੈਂ ਤਾਂ ਹੀ ਤੁਹਾਡੇ ਕੋਲੋਂ ਪੁੱਛਿਆ, ਮਾਫੀ ਚਾਹੁੰਦਾ ਵੀ ਕਿਸੇ ਦਾ ਹੋਇਆ ਵੀ ਹੈ।
ਸਰ, ਮੈਂ ਅੱਜ ਹੱਦ ਤੋਂ ਵੱਧ ਭਰੋਸੇ ਨਾਲ ਗੱਲ ਕਰ ਰਹੀ ਹੈਗੀ ਹਾਂ। ਉਹ ਕਿਉਂ ਕਰ ਰਹੀ ਹਾਂ ਸਰ?
ਠੀਕ ਹੈ।
ਮੈਂ ਗੱਲ ਨਹੀਂ ਕਰ ਰਹੀ ਗੀ, ਮੈਂ ਗੱਲ ਇਸ ਤਰੀਕੇ ਕਰ ਰਹੀ ਹਾਂ। ਮੈਂ ਹੁਣ ਮੇਰੇ ਪਿਛਲੇ ਤਾਂ ਜਿੰਨੇ ਕਨਸੀਵ ਹੋ ਗਏ ਜੋੜਿਆਂ ਦੀ ਗੱਲ ਕਰਦੇ ਹੀ ਨਹੀਂ, ਅਸੀਂ ਸਿਰਫ ਗੱਲ ਕਰਾਂਗੇ ਅਗਸਤ ਮੰਥ ਦੀ। ਚਾਹੁੰਦੇ ਹੋ ਤੁਸੀਂ? ਹੁਣ ਤੁਸੀਂ ਇਹ ਸੋਚ ਕੇ ਹੈਰਾਨ ਹੋਵੋਗੇ ਕਿ ਮੈਡਮ ਵੀ ਤੁਹਾਡੇ ਰੋਜ਼ ਧੜਾ ਧੜ ਸਰ, ਧੜਾ ਧੜ ਮੈਨੂੰ ਕਾਲਸ ਆ ਰਹੀਆਂ, ਭਾਵੇਂ ਫੋਰਨ ਤੋਂ ਆ। ਹੁਣੇ ਸਰ ਤੁਹਾਡੇ ਆਉਣ ਤੋਂ ਪਹਿਲੇ ਜਰਮਨੀ ਤੋਂ ਕਾਲ ਸੀਗੀ, ਪੇਸ਼ੈਂਟ ਨੂੰ 17 ਸਾਲ ਬਾਅਦ ਕਨਸੀਵ ਹੋਇਆ ਸਰ।
ਤੁਸੀਂ ਸੇਵ ਵੀ ਐਂ ਕੀਤਾ ਹੋਇਆ ਸੀ, ਕਨਸੀਵ ਆਫਟਰ 17 ਈਅਰ।
ਹਾਂ ਸਰ, ਬਿਲਕੁਲ। ਸਰ ਨੇ ਆ ਕੇ ਫੋਨ ਤੇ ਦੇਖਿਆ ਜੀ, ਤਾਂ ਮੈਂ ਸਰ ਨੂੰ ਦਿਖਾਇਆ, ਗੱਲਬਾਤ ਹੋ ਰਹੀ ਸੀਗੀ ਤੇ ਪਿਛਲੇ ਮੈਂ ਕਿਹਾ ਸੀ ਕਿ ਸਰ ਮੈਂ ਐਤਕੀ ਅਗਸਤ ਦੇ ਰਿਜ਼ਲਟ ਰੱਖਣੇ ਆ। ਤਾਂ ਹੁਣ ਸਰ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਹੋਰ ਦੱਸਦਾ। ਕੈਨੇਡਾ ਤੋਂ ਹੈਗੀ ਹੈ ਲੇਡੀ। ਅਸੀਂ ਹੁਣ ਕਿਸੇ ਦੀ ਵੀ ਦੇਖੋ ਹਰ ਇੱਕ ਦੀ ਪ੍ਰਾਈਵੇਸੀ ਹੁੰਦੀ ਹੈ ਸਰ, ਅਸੀਂ ਪ੍ਰਾਈਵੇਸੀ ਨੂੰ ਡਿਸਕਲੋਜ਼ ਨਹੀਂ ਕਰਦੇ, ਪਰ ਮੈਂ ਸਿਰਫ ਅੱਜ ਉਹਨਾਂ ਨੂੰ ਇੰਸਪਾਇਰ ਕਰਨ ਵਾਸਤੇ ਹੋਰਾਂ ਨੂੰ।
ਠੀਕ ਹੈ।
ਸਰ, ਉਹਨੂੰ ਜਦੋਂ ਤੋਂ 15 ਸਾਲ ਦੀ ਬੱਚੀ ਸੀਗੀ, ਉਦੋਂ ਤੋਂ ਉਹਨੂੰ ਪਿਲਸ ਦੇ ਨਾਲ ਹੀ ਪੀਰੀਅਡ ਆ ਰਹੇ ਸੀਗੇ। ਹੁਣ ਇਦਾਂ ਦੇ ਕੇਸ ਨੂੰ ਅਸੀਂ ਇੱਕ ਬੀਇੰਗ ਐਨ ayurveda ਡਾਕਟਰ ਅਸੀਂ ਉਹਨੂੰ ਇਹ ਕਿਹਾ ਸੀਗਾ ਕਿ ਮੈਡਮ ਜੇ ਸਾਡੀ ਮੈਡੀਸਨ ਦੇ ਨਾਲ ਪੀਰੀਅਡ ਆਉਣ ਲੱਗ ਗਏ ਤਾਂ ਬਹੁਤ ਵਧੀਆ। ਤਾਂ ਲੱਕਲੀ ਉਹਨੂੰ ਮੇਰੀ ਮੈਡੀਸਨ ਰਾਜ ਕਿਉਰ ਦੇ ਨਾਲ ਪੀਰੀਅਡ ਆਉਣ ਲੱਗ ਗਏ, ਤਾਂ ਸਰ ਉਹ ਸੁਭਾਗਿਆ ਖਾਂਦੀ ਰਹੀ 7ਵੇਂ ਮਹੀਨੇ। ਹੁਣ ਉਹਨੂੰ ਸਰ ਅਗਸਤ ਦੇ ਵਿੱਚ 2 ਮਹੀਨਿਆਂ ਦੀ ਪ੍ਰੈਗਨੈਂਸੀ ਹੈ, ਮੰਨੋਗੇ ਸਰ?
ਕੀ ਬਾਤ, 17 ਸਾਲ ਬਾਅਦ ਜੀ।
ਜੇ IVF ਸਰ ਮੈਂ ਕਹਿ ਰਹੀ ਹਾਂ, ਉਹਨੂੰ 15 ਸਾਲ ਦੀ ਬੱਚੀ ਸੀ ਨਾ ਜਦ ਉਹਨੂੰ ਪੀਰੀਅਡ ਆਉਂਦੇ ਹੀ ਹਾਰਮੋਨ ਪਿਲਸ ਨਾਲ ਸੀ, ਕੁਦਰਤੀ ਉਹਨੂੰ ਪੀਰੀਅਡ ਨਹੀਂ ਸੀ ਆਉਂਦੇ। ਉਹਨੂੰ ਮੇਰੀ ਮੈਡੀਸਨ ਨਾਲ ਪੀਰੀਅਡ 6 ਮਹੀਨੇ ਟ੍ਰੀਟਮੈਂਟ ਚੱਲਿਆ, ਤਾਂ ਹੁਣ ਉਹਨੂੰ 2 ਮਹੀਨੇ ਦੀ ਪ੍ਰੈਗਨੈਂਸੀ ਹੈ। ਤੇ ਜੇ ਅਸੀਂ ਹੋਰ ਗੱਲ ਕਰੀਏ ਸਰ ਟ੍ਰੀਟਮੈਂਟਸ ਦੀ, ਜਿਵੇਂ ਕਿ
ਪਰ ਮੈਮ ਜੇ ਪੀਰੀਅਡ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਮੈਂ ਜ਼ਿਆਦਾਤਰ ਦੇਖੀ ਨੇ ਭੈਣਾਂ ਜਿਨ੍ਹਾਂ ਨੇ IVF ਕਰਵਾਇਆ ਤੇ ਉਹਨਾਂ ਦਾ ਪੀਰੀਅਡ ਵੀ ਡਿਸਟਰਬ ਹੋ ਗਏ।
ਜੀ ਸਰ ਦੇਖੋ, ਹੁਣ ਇੱਕ ਤਾਂ ਉਹ ਕਹਿੰਦੇ ਹੈਗੇ ਆ ਕਿ IVF ਵਾਲੇ ਡਾਕਟਰਸ ਕਹਿੰਦੇ ਆ ਕਿ ਜਿੰਨੀ ਜਲਦੀ ਹੋ ਸਕੇ ਤੁਸੀਂ IVF ਕਰਾ ਲਓ।
ਜੀ।
ਅਸੀਂ ਕਹਿੰਦੇ ਆ 21 ਤੋਂ 35 40 ਤੱਕ ਤਾਂ ਕੁਦਰਤੀ ਟਰਾਈ ਕਰੋ। ਕਿਉਂ? ਕਿਉਂਕਿ ਤੁਸੀਂ ਹੁਣੇ ਕੀ ਕਿਹਾ ਵੀ IVF ਕਰਾਉਣ ਦੇ ਨਾਲ ਪੀਰੀਅਡਸ ਬੰਦ ਹੋ ਜਾਂਦੇ ਆ। ਤੁਸੀਂ ਇਹ ਗੱਲ ਆਖੀ, ਡਿਸਟਰਬ ਹੁੰਦੇ ਆ, ਬੰਦ ਵੀ ਹੁੰਦੇ ਆ ਸਰ, ਇਹੀ ਹੁੰਦਾ।
ਡਿਸਟਰਬ ਹੋ ਜਾਂਦੇ ਨੇ ਜੀ।
ਇਹਦਾ ਕਾਰਨ ਕੀ ਹੈ? ਕਿਉਂਕਿ IVF ਵੇਲੇ ਉਹਨਾਂ ਨੇ ਇੱਕੇ ਟਾਈਮ ਤੇ ਇੰਨੇ ਐਗ ਲੈ ਲੈਣੇ ਹੁੰਦੇ ਆ ਵੀ ਜਿਹੜਾ ਕਹਿੰਦੇ ਆ ਫਸਟ ਸਾਈਕਲ, ਸੈਕਿੰਡ ਸਾਈਕਲ, ਫਿਰ ਥਰਡ ਸਾਈਕਲ, ਫਿਰ ਕਹਿੰਦੇ ਅਸੀਂ ਫਰੀਜ਼ ਕਰ ਲੈਨੇ ਆ। ਤਾਂ ਉਹ ਸਰ ਜਿਹੜੇ ਹਰ ਮਹੀਨੇ ਪੀਰੀਅਡ ਆਉਣ ਤੇ 5 ਤੋਂ 7 ਫੋਲੀਕਲ ਹੀ ਰਿਲੀਜ਼ ਹੋਣੇ ਆ, ਤਾਂ ਉਹਨਾਂ ਨੇ ਤਾਂ ਤੁਹਾਡੇ ਥਾਊਜ਼ੈਂਡਸ ਐਗ ਪਹਿਲਾਂ ਹੀ ਕੱਢ ਲਏ। ਤਾਂ ਓਬਵੀਅਸਲੀ ਹੈ ਸਰ, AMH ਬੱਚੀ ਨੂੰ ਬਾਏ ਬਰਥ ਹੀ ਇਹ ਰੱਬ ਵੱਲੋਂ ਬਣਿਆ ਹੋਇਆ ਇੱਕ ਬੈਂਕ ਹੁੰਦਾ ਆ।
ਇਹ ਕੀ ਹੈ ਜੀ?
AMH ਕੀ ਹੁੰਦਾ ਹੈ?
ਸਰ, ਐਂਟੀ ਮੁਲੇਰੀਅਨ ਹਾਰਮੋਨ।
ਜੀ।
ਜਦੋਂ ਬੱਚੀ ਜਨਮ ਲੈਂਦੀ ਹੈ, ਉਸ ਟਾਈਮ ਤੇ ਬੱਚੀ ਦੇ 1 ਮਿਲੀਅਨ ਐਗਜ਼ ਰੱਬ ਵੱਲੋਂ ਖਾਤਾ ਬਣ ਕੇ ਆਂਦਾ ਸਰ, ਜਿਹੜਾ ਕਿ ਮੈਡੀਕਲ ਸਾਇੰਸ ਦੇ ਅਕੋਰਡਿੰਗ ਕਿਤੇ ਵੀ ਰਿਕਵਰ ਨਹੀਂ ਹੋ ਸਕਦਾ। ਇਹ ਹਰ ਮਹੀਨੇ 5 ਤੋਂ 7 ਅੰਡੇ ਯੂਜ਼ ਹੁੰਦੇ ਆ ਤੇ ਜਦੋਂ ਲੇਡੀ 45 55 ਦੀ ਹੁੰਦੀ ਹੈ, ਯਾਨੀ ਜਦੋਂ ਮੀਨੋਪੋਜ਼ ਹੋਣਾ ਹੁੰਦਾ, ਉਦੋਂ ਉਹਦਾ ਇਹ ਬੈਂਕ ਖਾਤਾ ਖਤਮ ਹੋ ਜਾਂਦਾ ਹੈਗਾ। ਤੇ ਪਰ ਇਹ ਸਿਰਫ ਸੁਭਾਗਿਆ ਮੈਡੀਸਨ ਦਾਅਵੇ ਦੇ ਨਾਲ, ਸੁਭਾਗਿਆ ਮੈਡੀਸਨ ਇੰਨਾ ਦਮ ਰੱਖਦੀ ਹੈ ਕਿ AMH ਨੂੰ ਸਰ ਸ਼ਾਰਟ ਤੋਂ ਸ਼ਾਰਟ ਪੀਰੀਅਡ, ਮੈਂ ਨਹੀਂ ਕਿਸੇ ਨੂੰ ਕਹਿੰਦੀ 2 ਮਹੀਨੇ, ਮੈਂ ਸਿੱਧਾ ਕਹਿੰਦੀ ਹਾਂ 3 ਤੋਂ 6। ਪਰ ਸਰ, ਤੁਸੀਂ ਮੈਨੂੰ ਇਹ ਡੇਟ ਸਿਰਫ ਦੱਸ ਦਿਓ। ਆ ਹੈਗਾ ਜੀ 0.01 ਨੈਨੋਗ੍ਰਾਮ, ਠੀਕ ਹੈ ਸਰ? ਤਾਂ ਇਹ ਕਿਹੜੇ ਸਾਲ ਦੀ ਗੱਲ ਹੈ ਸਰ?
ਠੀਕ ਹੈ। ਇਹ ਹੈਗੀ ਜੀ 12/12/24 ਦੀ ਰਿਪੋਰਟ ਹੈ।
ਸਰ, ਹੁਣ ਅਸੀਂ ਨਾਮ ਨਹੀਂ ਲਵਾਂਗੇ, 0.01 ਨੈਨੋਗ੍ਰਾਮ ਹੈ ਨਾ ਸਰ?
0.0, ਜੀ ਬਿਲਕੁਲ। ਅਸੀਂ ਪ੍ਰਾਈਵੇਸੀ ਕਰਕੇ ਇਹ ਰਿਪੋਰਟ ਨਹੀਂ ਦਿਖਾ ਰਹੇ, ਪਰ ਮੈਂ ਪੜ੍ਹ ਰਿਹਾ ਜੋ ਇੱਥੇ ਲਿਖ ਰੱਖਿਆ ਹੈ। ਜੀ।
ਸਰ, ਸਾਡੇ ਖੁਦ ਦੇ ਲੂੰ ਕੰਡੇ ਖੜੇ ਹੁੰਦੇ ਆ ਸਰ। ਆਹ ਕਿੰਨਾ ਲਿਖਿਆ ਜੀ?
ਇਹ ਲਿਖਿਆ ਜੀ 3.90।
ਕਿਹੜੀ ਡੇਟ ਦੀ ਹੈ ਸਰ?
1 ਅਗਸਤ 2025।
25 ਹੁਣ ਦੀ ਨਾ ਸਰ?
ਹਾਂਜੀ।
ਸਰ, ਇਹ ਅਗਸਤ ਦੀ 0.01 ਤੋਂ AMH 0.01 ਤੋਂ 3.90 ਹੋਣਾ ਸਰ ਖਾਲਾ ਜੀ ਦਾ ਵਾੜਾ ਨਹੀਂ।
AMH ਵੱਧ ਗਿਆ ਜੀ। ਠੀਕ ਗੱਲ ਹੈ ਜੀ, ਬਹੁਤ ਬਹੁਤ ਵੱਡੀ ਗੱਲ ਹੈ ਜੀ।
ਸਿੱਧੀ ਜੀ ਗੱਲ ਹੈ। ਮੈਂ ਕਰੀ ਹਾਂ ਜੀ, ਬਹੁਤ ਵੱਡੀ ਗੱਲ ਹੈ, ਪਰ ਇਹ
ਤੇ ਇਹਦੇ ਨਾਲ ਕੀ ਅਸਰ ਹੁੰਦਾ ਜੀ ਜਦੋਂ AMH ਵੱਧ ਜਾਵੇ?
ਸਰ, AMH ਵਧਣ ਦੇ ਨਾਲ ਹੀ ਪ੍ਰੈਗਨੈਂਸੀ ਦੇ ਚਾਂਸ ਵੱਧਦੇ ਹੈਗੇ ਆ ਜੀ।
ਓਕੇ ਜੀ। ਤੇ ਇਹ ਦੂਸਰੀ ਰਿਪੋਰਟ ਹੈ ਜੀ?
ਸਰ, ਮੈਂ ਮਾਫੀ ਚਾਹਾਂਗੀ ਦੇਖਣ ਵਾਲਿਆਂ ਤੋਂ।
ਜੀ, ਇਹ ਦੂਸਰੀ ਰਿਪੋਰਟ ਅਸੀਂ ਡਿਸਕਲੋਜ਼ ਨਹੀਂ ਕੁਝ ਕਰਾਂਗੇ। ਤੇ ਇਹ ਜਿਹੜਾ AMH ਦੀ ਵੈਲਿਊ ਹੈ 0.56 ਹੈ, ਜਿਹੜੀ ਕਿ ਸੈਂਪਲ ਜਦੋਂ ਕਲੈਕਟ ਕੀਤਾ ਹੈ ਤਾਂ 10 ਅਪ੍ਰੈਲ 2025 ਦੀ ਹੈ, 11 ਵਜੇ ਦੀ ਰਿਪੋਰਟ ਹੈ। ਤੇ ਉਸ ਤੋਂ ਬਾਅਦ ਅਗਲੀ ਰਿਪੋਰਟ ਮੈਮ ਜਿਹੜੀ ਮੈਨੂੰ ਦਿਖਾ ਰਹੇ ਨੇ, ਕਿਆ ਬਾਤ ਹੈ, 2.28, 14 ਅਗਸਤ, ਕਿਆ ਬਾਤ ਹੈ ਮੈਮ।
ਸਰ, 2.28, ਸਮਝ ਰਹੇ ਹੋ?
ਜੀ
ਮੈਂ ਸਿਰਫ ਇਸ ਗੱਲ ਕਰਕੇ ਸਰ ਮੈਂ ਕਹਿ ਰਹੀ ਹਾਂ ਵੀ ਤੁਹਾਡਾ AMH ਵੱਧ ਸਕਦਾ ਹੈ।
ਜੀ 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 ਤਾਂ ਬਹੁਤ ਰਿਪੋਰਟਾਂ ਇਕੱਠੀਆਂ ਕਰੀ ਫਿਰਦੇ ਜੀ ਫਿਰ ਤੁਸੀਂ।
ਸਰ, ਅੱਜ ਮੈਂ ਸਿਰਫ ਅਗਸਤ ਦੀਆਂ, ਤੁਹਾਨੂੰ ਪਹਿਲਾਂ ਹੀ ਕਿਹਾ ਨਾ, ਨਾ ਜਨਵਰੀ, ਨਾ ਫਰਵਰੀ, ਨਾ ਮਾਰਚ, ਨਾ ਅਪ੍ਰੈਲ, ਸਿੱਧੀਆਂ ਅਗਸਤ ਦੀਆਂ ਰਿਪੋਰਟਸ ਦਿਖਾ ਰਹੀ ਹਾਂ ਸਰ।
ਠੀਕ ਹੈ ਜੀ ਜੀ
ਇਹ AMH ਜੇ ਹਾਈ ਵੀ ਹੈਗਾ ਤਾਂ ਵੀ ਅਲਟਰਨੇਟ ਹੈਗਾ ਸਰ।
ਜੀ ਜੀ ਇਹ 22 ਹੋ ਗਿਆ ਜੀ, 22.00।
AMH ਕਿੰਨਾ ਸਰ? ਇਹ ਸਰ, ਇਹ ਵੀ ਐਬਨੋਰਮਲ ਹੈ। ਜਦੋਂ ਜਿਵੇਂ ਬੀਪੀ ਕਹਿੰਦੇ ਨਾ ਕਿ ਬੀਪੀ ਵੱਧ ਗਿਆ ਤੇ ਐਬਨੋਰਮਲ ਹੋ ਗਿਆ, ਉਵੇਂ AMH ਵੀ ਜ਼ਿਆਦਾ ਵੱਧ ਜਾਂਦਾ ਤਾਂ ਇਹ ਐਬਨੋਰਮਲ ਹੁੰਦਾ।
ਅੱਛਾ, ਮਤਲਬ ਬੈਲੈਂਸ ਚਾਹੀਦਾ ਹੈ।
ਹੁਣ ਇਹਨੂੰ ਬੈਲੈਂਸ ਚਾਹੀਦਾ। ਇਹਨੂੰ ਨਾਰਮਲ ਕੀਤਾ ਸਰ, ਕਿੱਥੇ ਲਿਆਂਦਾ?
6.24।
6.24 ਹੈ ਨਾ ਸਰ?
ਹਾਂਜੀ,
ਇਹ ਕਿਹੜੇ ਟਾਈਮ ਦੀ ਰਿਪੋਰਟ ਹੈ, ਦੇਖੋ ਸਰ।
ਇਹ ਹੈਗੀ ਜੀ 30/7/2025।
25। ਤਾਂ ਸਰ, ਤੁਸੀਂ ਦੱਸੋ, 32 ਤੋਂ 6.24 ਤੇ ਲਿਆਉਣਾ ਸੌਖਾ ਨਹੀਂ ਹੈ ਸਰ। ਮੈਂ ਇੱਕ ਹੋਰ ਸਿਰਫ ਮੇਰੇ ਭੈਣਾਂ ਤੇ ਵੀਰਾਂ ਨੂੰ ਮੇਰੀ ਗੁੰਜਾਇਸ਼ ਸਿਰਫ ਇਸ ਕਰਕੇ ਹੀ ਹੈ, ਇਹ ਦਿਖਾਉਣ ਦਾ ਮਕਸਦ ਕਿ ਉਹ ਨਾ ਫਿਜ਼ੀਕਲੀ, ਮੈਂਟਲੀ, ਇਕਨੋਮਿਕਲੀ ਨਾ ਹਰਾਸ ਹੋਣ, ਉਹ ਹੱਲ ਲੱਭਣ। ਤੇ ਹੁਣ ਜੇ ਅਗਲੀ ਅਸੀਂ ਰਿਪੋਰਟ ਦਿਖਾਦੇ ਹੀ ਨੇ ਸਰ, ਹੁਣ ਤੁਸੀਂ ਸਾਨੂੰ ਪਤਾ ਹੈ ਵੀ ਥਾਇਰਾਇਡ ਦਾ ਸੋਲਿਊਸ਼ਨ ਸਿਰਫ ਲਾਈਫ ਟਾਈਮ ਮੈਡੀਸਨ ਹੈ।
ਹਾਂਜੀ ਹਾਂਜੀ ਜੀ ਜੀ
ਐਕਸੈਪਟ ਕਰਦੇ ਹੋ, ਪਰ ਅਸੀਂ ਐਕਸੈਪਟ ਨਹੀਂ ਕਰਦੇ ਸਰ ਇਸ ਗੱਲ ਨੂੰ।
ਠੀਕ ਹੈ।
ਮੈਂ ਕਹਿੰਦੀ ਜੇ ਥਾਇਰਾਇਡ ਦੀ ਟੈਬਲੇਟ ਛਡਾਉਣੀ ਆ ਤਾਂ ਵੱਧ ਤੋਂ ਵੱਧ ਮੈਨੂੰ 6 ਤੋਂ 8 ਮਹੀਨੇ ਦੇ ਦਿਓ। ਫਰੈਂਕਲੀ ਕਹਿ ਰਹੀ, ਮੈਂ ਨਹੀਂ ਕਰੀ ਮਹੀਨਾ, ਮੈਂ ਨਹੀਂ ਕਰੀ 2, 6 ਤੋਂ 8 ਮਹੀਨੇ ਜੇ ਕੋਈ ਪੁਰਾਣੀ ਮੈਡੀਸਿਨਸ ਖਾ ਰਿਹਾ ਹੈ ਤਾਂ।
ਜੀ ਜੀ
ਸਰ ਹੁਣ ਤੁਸੀਂ ਇਹ ਵੀ ਦੱਸ ਦਿਓ, ਇਹ ਥਾਇਰਾਇਡ ਕਿੰਨਾ ਸਰ?
ਇਹ 3.56 ਜੀ,
ਇਹ ਕਿਹੜੀ ਡੇਟ ਹੈ ਸਰ?
15 ਅਗਸਤ।
ਆ ਲਓ ਸਰ, ਹੁਣ ਤੁਸੀਂ ਪੁਰਾਣਾ ਚੱਕ ਲਓ, ਕਿੰਨਾ ਸੀਗਾ ਸਰ?
7.42, 11 ਅਪ੍ਰੈਲ।
ਕਿਹੜੀ ਡੇਟ ਸੀ ਸਰ? ਅਪ੍ਰੈਲ ਦੇ ਵਿੱਚ 7.42 ਸੀਗਾ ਤੇ ਇਹ ਅਗਸਤ ਦੇ ਵਿੱਚ ਹੁਣ ਦੀ ਗੱਲ ਹੈ ਸਰ, 15 ਅਗਸਤ 3.56 ਆ ਗਿਆ।
ਲਗਭਗ 2-2.5 ਮਹੀਨੇ 'ਚ।
ਹਾਂ ਦੱਸੋ ਸਰ, 2-2.5 ਮਹੀਨੇ, ਪਰ ਫਿਰ ਵੀ ਮੈਂ ਮੈਕਸਿਮਮ 6 ਤੋਂ 8 ਕਿਹਾ, ਪਰ ਅਸੀਂ ਨਹੀਂ ਕਹਿ ਕੇ ਚੱਲਦੇ।
ਜੀ ਜੀ ਜੀ
ਕਿਉਂ? ਇਹ ਸਰ ਸਿਰਫ ਮੇਰੀਆਂ ਭੈਣਾਂ ਜਿਹੜੀਆਂ ਹੈਗੀਆਂ ਨਾ, ਇਹ ਡਾਈਟ ਨੂੰ ਫੋਲੋ ਕਰਦੀਆਂ ਸਰ। ਹੁਣ ਇਸ ਤੋਂ ਥਾਇਰਾਇਡ ਦੀ ਸਰਪ੍ਰਾਈਜ਼ਿੰਗ ਰਿਪੋਰਟ ਹੁਣ ਤੁਹਾਡੇ ਸਾਹਮਣੇ ਹੈ ਸਰ।
ਅੱਛਾ,
ਆ TSH ਕਿੰਨਾ ਸਰ?
ਇਹ ਹੈਗਾ ਜੀ 39.43,
ਕਿਹੜੀ ਡੇਟ ਹੈ?
16/5/2025,
25 ਦੀ। ਸਰ ਹੁਣ ਆਹ ਲਾ ਲਓ ਜੀ।
16/3/2025।
ਠੀਕ ਹੈ। ਤੇ ਸਰ ਇਹ ਹੁਣ ਉਹਦਾ ਆਇਆ ਜੀ, ਕਿੰਨਾ ਆਇਆ ਸਰ?
ਇਹ 6 ਪੁਆਇੰਟ ਕੁਛ ਆਇਆ ਜੀ।
6.68। ਕਿੱਥੇ ਚਲਾ ਗਿਆ ਸਰ?
ਹਾਂਜੀ।
ਮੰਨ ਗਏ ਸਰ?
ਕੀ ਬਾਤ ਹੈ, ਕੀ ਬਾਤ ਹੈ। ਠੀਕ ਹੈ ਜੀ,
ਇੱਦਾਂ ਇੱਦਾਂ ਸਰ ਰਿਜ਼ਲਟ ਆ ਰਿਹਾ ਜੀ, ਇੱਦਾਂ ਇੱਦਾਂ ਰਿਜ਼ਲਟ ਆ ਰਹੇ ਹੈਗੇ।
ਕੀ ਬਾਤ ਹੈ।
ਮੈਂ ਸਰ
ਅੱਛਾ ਮੈਮ, ਫਿਰ ਤੁਸੀਂ ਡਾਈਟ ਦੀ ਗੱਲ ਕੀਤੀ ਹੈ ਤੇ ਡਾਈਟ ਮਤਲਬ ਕੀ ਗੱਲ ਖਾਸ ਹੈਗੀ ਹੈ, ਫਿਰ ਸਾਨੂੰ ਉਹ ਦੱਸਿਓ। ਤੇ ਜਿਹੜੇ ਸਾਡੇ ਵੀਰ ਹੈਗੇ ਨੇ, ਚਲੋ ਇਹ ਤਾਂ ਤੁਸੀਂ ਲੇਡੀਜ਼ ਦੀਆਂ ਪ੍ਰੋਬਲਮਾਂ ਸਾਨੂੰ ਦਿਖਾਤੀਆਂ, ਪ੍ਰੋਬਲਮਸ ਤੇ ਸਾਡੇ ਭਾਈਚਾਰੇ ਨੂੰ, ਸਾਡੇ ਵੀਰਾਂ ਨੂੰ ਵੀ ਬਹੁਤ ਹੈ, ਉਹਦੇ ਵਾਸਤੇ ਤੁਸੀਂ ਕਿਹੜਾ ਫਾਰਮੂਲਾ ਫਿਰ ਦੱਸੋਗੇ?
ਸਰ ਜੇ ਮੇਲ ਨੂੰ ਵੀ ਪ੍ਰੋਬਲਮ ਹੈਗੀ ਹੈ, ਫੀਮੇਲ ਨੂੰ ਵੀ ਪ੍ਰੋਬਲਮ ਹੈ, ਤੇ ਜੇ ਅਸੀਂ ਕੁਦਰਤੀ ਸੋਚ ਹੀ ਰਹੇ ਹਾਂ IVF ਦਾ, ਤਾਂ ਇਹ ਸਰ ਡਾਈਟ ਮੈਂ ਬੜਾ ਸ਼ਾਰਟਲੀ ਸਾਹਮਣੇ ਕਰ ਦੋ, ਕੈਮਰੇ ਦੇ ਵਿੱਚ ਕਰ ਦੋ।
ਠੀਕ ਹੈ,
ਇਹ ਥੋੜਾ ਬਹੁਤ ਇਹ ਐਗਸ ਵਗੈਰਾ ਲੈਣੇ ਸ਼ੁਰੂ ਕਰ ਦੇਣ, ਪਰ ਜੇ ਐਗ ਨਹੀਂ ਲੈਣੇ ਤਾਂ ਮੈਂ ਐਗ ਦੇ ਸਬਸਟੀਟਿਊਟ ਨਾਲ ਰੱਖੇ ਹੈ।
ਠੀਕ ਹੈ।
ਇਹ ਡਾਈਟ ਨੂੰ ਵੀਕਲੀ ਫੋਲੋ ਕਰਨਾ ਸ਼ੁਰੂ ਕਰ ਦੇਣ ਜੇ ਉਹ IVF ਦੀ ਤਿਆਰੀ ਕਰ ਰਹੇ ਹੈ ਤਾਂ।
ਕੀ ਬਾਤ ਹੈ। ਸਫਲ ਹੋਣ ਦੇ ਚਾਂਸ ਹੈਗੇ?
ਸਰ ਮੈਂ ਕਹਿੰਦੀ ਪਹਿਲੇ ਚਾਂਸ ਵਿੱਚ ਹੀ, ਸੈਕਿੰਡ ਅਸੀਂ ਲੈਣਾ ਨਹੀਂ, ਸੈਕਿੰਡ ਸਾਈਕਲ ਨਹੀਂ ਲੈਣਾ ਸਰ ਅਸੀਂ।
ਜੀ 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 ਜੀ। ਅੱਛਾ ਮੈਮ, ਫਿਰ ਸਾਨੂੰ ਇਹ ਦੱਸ ਦਿਓ ਆਖਰ ਦੇ ਵਿੱਚ, ਤੁਸੀਂ ਕਹਿ ਰਹੇ ਹੋ ਵੀ ਬੜੀਆਂ ਰਿਪੋਰਟਾਂ ਅਸੀਂ ਚੇਂਜ ਕਰਤੀਆਂ, ਦਿਖਾਈਆਂ ਵੀ ਨੇ ਤੁਸੀਂ, ਰਿਪੋਰਟਾਂ ਚੇਂਜ ਹੋਈਆਂ, ਤੇ ਫਿਰ ਅਗਰ ਕਿਸੇ ਨੇ IVF ਕਰਵਾਉਣ ਦਾ ਮੂਡ ਹੈਗਾ, ਉਹ ਕਹਿੰਦੇ ਜੀ ਅਸੀਂ ਹੋਰ ਕਿਸੇ ਪਾਸੇ ਜਾਣਾ ਨਹੀਂ, ਅਸੀਂ IVF ਹੀ ਕਰਵਾਵਾਂਗੇ, ਕੀ ਤੁਸੀਂ ਉਹਨਾਂ ਦੀ ਵੀ ਮਦਦ ਕਰ ਸਕਦੇ ਹੋ?
ਸਰ ਮੈਂ ਉਹਨਾਂ ਦੀ ਦਿਲੋਂ ਮਦਦ ਕਰਾਂਗੀ ਸਰ, ਦਿਲੋਂ।
ਅੱਛਾ ਜੀ,
ਮੈਂ ਮਦਦ ਸਿਰਫ ਉਹਨਾਂ ਦੀ IVF ਵਾਲਿਆਂ ਦੀ ਕਰਨੀ ਆ ਸਰ। ਦੇਖੋ ਇਹ ਜਿਹੜਾ ਟ੍ਰੀਟਮੈਂਟ ਅਸੀਂ ਤਿੰਨ ਦੱਸੇ ਹੁਣੇ, ਇਹ ਤਿੰਨੋਂ ਟ੍ਰੀਟਮੈਂਟਸ ਅਲੋਂਗ ਵਿਦ IVF ਸਰ, ਮੇਰੇ ਪੇਸ਼ੈਂਟ ਲੈਣ ਪਹਿਲਾਂ ਹੀ ਉਹਨਾਂ ਦਾ IVF success ਹੋ ਜਾਣਾ, ਤੇ ਜੇ ਉਹਨਾਂ ਨੂੰ ਫਿਰ ਵੀ ਦਿੱਕਤ ਜਿਵੇਂ ਰਹਿੰਦੀ ਹੈ, ਕਿਉਂਕਿ ਉਸ ਵੇਲੇ ਉਹਨਾਂ ਦਾ ਥਾਇਰਾਇਡ ਵੀ ਬਹੁਤ ਜ਼ਿਆਦਾ ਡਿਸਟਰਬ ਹੋ ਜਾਂਦਾ ਹੈ ਹਾਰਮੋਨ ਇੰਬੈਲੈਂਸ ਹੋਣ ਕਰਕੇ।
ਠੀਕ ਹੈ। ਠੀਕ ਹੈ।
ਤਾਂ ਇਹ ਥਾਇਰਾਇਡ ਦਾ ਤੇ ਹਾਰਮੋਨ ਇੰਬੈਲੈਂਸ ਦਾ ਪੱਕਾ ਟ੍ਰੀਟਮੈਂਟ ਅਸੀਂ ਅੱਜ ਵਿਦ ਪ੍ਰੂਫ ਹੀ ਰੱਖਿਆ ਤੁਹਾਡੇ ਸਾਹਮਣੇ ਸਰ, ਹੈ ਨਾ ਜੀ?
ਜੀ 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 ਜੀ।
ਫਿਰ ਵੀ ਇਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਹਾਰਮੋਨ ਇੰਬੈਲੈਂਸ ਹੈ ਥਾਇਰਾਇਡ ਤੋਂ ਇਲਾਵਾ, ਤੇ ਉਹਨਾਂ ਨੇ ਸਰ ਇਹ ਕੰਚਨ ਪੈਕ ਲੈਣਾ ਸਾਡੇ ਕੋਲ, ਇਕੱਲਾ ਕੰਚਨ ਪਾਊਡਰ ਯੂਜ਼ ਕਰਨਾ। ਤੇ ਹੁਣ ਸਰ ਇਹ ਸਿਰਫ ਬਾਈ ਨੇਮ ਹੀ ਮੇਰੇ ਕੋਲ ਆਰਡਰ ਕਰਾ ਲੈਣ, ਮੇਰੇ ਨਾਲ ਵੀ ਉਹਨਾਂ ਨੇ ਨਹੀਂ ਡਿਸਕਸ ਕਰਨਾ। ਜੇ ਡਿਸਕਸ ਕਰਨਾ ਤਾਂ ਸਰ ਅੱਜ ਅਸੀਂ ਹੋਮ ਰੈਮੇਡੀਜ਼ ਹੀ ਬਹੁਤ ਰੱਖੀਆਂ।
ਹੂੰ
ਤਾਂ IVF ਵੇਲੇ ਉਹਨਾਂ ਨੇ ਮੰਤਰ ਬਣਾਉਣਾ ਹੈ, ਉਹਨਾਂ ਨੇ ਆਪਣੀ ਮਾਰਨਿੰਗ ਸ਼ੁਰੂਆਤ ਜਿਹੜੀ ਹੈ ਨਾ ਸਰ, ਉਹ ਸੋਕਡ ਡਰਾਈ ਫਰੂਟ ਦੇ ਨਾਲ ਹੀ ਕਰਨੀ ਆ, ਜਿਹਦੇ ਵਿੱਚ ਅੱਜ ਅਸੀਂ ਸਪੈਸ਼ਲ ਰੱਖੇ ਭਾਵੇਂ ਮੇਲ ਵਾਸਤੇ ਭਾਵੇਂ ਫੀਮੇਲ ਵਾਸਤੇ।
ਠੀਕ ਹੈ।
ਸਰ ਵੈਸੇ ਤਾਂ ਦੇਖੋ ਕੁਦਰਤੀ IVF ਜਦੋਂ ਅਸੀਂ ਕਰਾਉਣਾ ਤੇ ਕੁਦਰਤ ਦੀਆਂ ਚੀਜ਼ਾਂ ਨੂੰ ਅਸੀਂ ਪਿਆਰ ਕਰੀਏ ਤਾਂ ਉਹਨਾਂ ਨੂੰ ਖਾਈਏ, ਭਾਵੇਂ ਅਸੀਂ ਪੱਤੇ ਤੋੜ ਤੋੜ ਕੇ ਉਹਨਾਂ ਖਾ ਲਈਏ, ਜਿਵੇਂ ਬੋਹੜ ਦੀ ਦਾੜੀ ਹੋ ਗਈ, ਗੁੜਹਲ ਦੇ ਫੁੱਲ ਹੋ ਗਿਆ ਸਰ, ਕੜੀ ਪੱਤਾ ਹੋ ਗਿਆ, ਅਸ਼ਵਗੰਧਾ ਹੋ ਗਿਆ, ਕੁਦਰਤੀ ਚੀਜ਼ਾਂ ਨੂੰ ਅਸੀਂ ਖਾਣਾ ਪੀਣਾ ਸ਼ੁਰੂ ਕਰ ਦਈਏ।
ਹੂੰ ਹੂੰ ਠੀਕ ਹੈ, ਠੀਕ ਹੈ। ਚਲੋ ਸਾਨੂੰ ਫਿਰ ਐਂ ਕਰੋ, ਤੁਸੀਂ ਬਹੁਤ ਸਾਰੇ ਚੀਜ਼ਾਂ ਤੁਹਾਨੂੰ ਦੱਸ ਦਿੰਦੇ ਹੋ, ਕਿਹੜੀਆਂ ਉਹ ਪੰਜ ਚੀਜ਼ਾਂ ਹੈਗੀਆਂ ਨੇ ਜਿਹੜਾ ਤੁਸੀਂ ਪੰਜ ਮੰਤਰ, ਆਯੁਰਵੇਦ ਦੇ ਵਿੱਚ ਮੰਤਰ ਕਹਿੰਦੇ ਨੇ ਫਾਰਮੂਲਿਆਂ ਨੂੰ, ਨੁਸਖਿਆਂ ਨੂੰ ਮੰਤਰ ਵੀ ਕਹਿੰਦੇ ਨੇ, ਤੇ ਕਿਹੜੀਆਂ ਉਹ ਪੰਜ ਚੀਜ਼ਾਂ ਹੈਗੀਆਂ ਨੇ ਜਿਨ੍ਹਾਂ ਨੂੰ ਇੰਪਲੀਮੈਂਟ ਕਰਨ ਤੇ ਸਾਡੀ ਭੈਣ ਮਾਂ ਬਣ ਸਕਦੀ ਹੈ ਜਾਂ ਜਿਹੜੀਆਂ ਭੈਣਾਂ ਇਸ ਵੇਲੇ ਸਾਨੂੰ ਵੇਖ ਰਹੀਆਂ ਨੇ ਉਹ ਮਾਵਾਂ ਬਣ ਸਕਦੀਆਂ ਨੇ?
ਸਰ ਸਭ ਤੋਂ ਪਹਿਲਾਂ ਤਾਂ ਚੰਗਾ IVF centre, ਤੇ ਦੂਸਰਾ ਮੇਰਾ ਦੱਸੀ ਗਈ ਡਾਈਟ, ਤੀਸਰਾ ਸਭ ਤੋਂ ਪਹਿਲਾਂ ਮੈਂਟਲ ਸਟ੍ਰੈਸ, ਤੇ ਚੌਥਾ ਉਹਨਾਂ ਦਾ ਲਾਈਫ ਡਿਸਆਰਡਰ, ਤੇ ਪੰਜਵਾਂ ਸਰ ਉਹਨਾਂ ਨੇ ਘਰ ਦੇ ਵਿੱਚ ਖੁਸ਼ ਰਹਿ ਕੇ ਉਹਨਾਂ ਨੇ ਪਿਟਿਊਟਰੀ ਗਲੈਂਡ ਤੇ ਆਪਣਾ ਹਾਈਪੋਥੈਲਮਸ ਨੂੰ ਬੈਲੈਂਸ ਕਰਨਾ।
ਠੀਕ ਹੈ, ਠੀਕ ਹੈ।
ਇਹ ਪੰਜ ਚੀਜ਼ਾਂ ਫੋਲੋ ਕਰਨ।
ਜੀ ਜੀ। ਅੱਛਾ, ਤੇ ਹੁਣ ਸਾਨੂੰ ਇਹ ਦੱਸ ਦਿਓ ਵੀ ਜਿਹੜੀ ਤੁਸੀਂ ਇਹ ਚੀਜ਼ ਹੈਗੀ, ਕੀ ਚੀਜ਼ ਹੈਗੀ? ਤੁਸੀਂ ਕਹਿ ਰਹੇ ਹੋ ਵੀ ਇਹ ਪਹਾੜੀ ਫਲ ਹੈਗਾ ਤੇ ਇਹ ਸਾਡੀਆਂ ਭੈਣਾਂ ਨੂੰ ਕਨਸੀਵ ਕਰਨ 'ਚ ਬੜਾ ਵੱਡਾ ਰੋਲ ਅਦਾ ਕਰਦਾ ਹੈ।
ਸਰ ਮੈਂ ਅੱਗੇ ਦੀ ਤਰ੍ਹਾਂ ਇਸ ਵਾਰੀ ਵੀ ਆਹ ਬਲੂਬੇਰੀ ਰੱਖੀ ਸਰ ਆਪਾਂ ਨੇ, ਇਹ ਬਲੂਬੇਰੀ ਰੱਖੀ ਹੈ ਨਾ, ਇਹ ਸਰ ਫਰੈਸ਼ ਬਲੂਬੇਰੀ, ਪਰ ਫਿਰ ਵੀ ਕਈ ਵਾਰੀ ਅਵੇਲੇਬਲ ਨਹੀਂ ਹੁੰਦੀ ਗੀ।
ਠੀਕ ਹੈ ਜੀ। ਇਹ ਤਾਜ਼ੀ ਹੈ? ਠੀਕ ਹੈ।
ਤੇ ਜਾਂ ਸਰ ਇਹ ਪਹਾੜੀ ਫਲ ਵੀ, ਇਹ ਬੈਰੀ ਹੈ ਸਰ ਜਿਹੜੀ ਅਸੀਂ ਰੱਖੀ ਹੈ ਨਾ, ਇਹ ਠੰਡੇ ਇਲਾਕਿਆਂ ਦੇ ਵਿੱਚ ਪਹਾੜੀ ਫਲ, ਇਹ ਸੁੱਕੀ ਬਲੂਬੇਰੀ ਸਰ।
ਅੱਛਾ, ਇਹ ਸੁੱਕੀ ਬਲੂਬੇਰੀ ਹੈ, ਕੋਈ ਵੀ ਖਾ ਸਕਦਾ ਹੈ?
ਜੀ, ਕੋਈ ਵੀ ਖਾ ਸਕਦਾ।
ਹੂੰ।
ਪਰ ਸਾਡੇ ਨੂੰ ਅੱਜ ਦੇ ਟਾਈਮ ਤੇ ਇਹ ਨਹੀਂ, ਪ੍ਰੈਗਨੈਂਸੀ ਜਦ ਹੋ ਜਾਂਦੀ ਹੈ ਨਾ ਤਾਂ ਗੋਲ ਗੱਪੇ, ਪੀਜ਼ੇ, ਬਰਗਰ, ਇਹ ਸਭ। ਅਸੀਂ ਡਰਾਈ ਫਰੂਟ ਤਾਂ ਸੋਚਦੇ ਹੀ ਨਹੀਂ ਵੀ ਕਿਹੜੇ ਕਿਹੜੇ ਨਵੇਂ ਡਰਾਈ ਫਰੂਟਸ ਹੈ।
ਜੀ, ਡਰਾਈ ਫਰੂਟ ਪਿੱਛੇ ਖਿਲਾਉਣ ਪਿੱਛੇ ਕੀ ਮਤਲਬ ਹੈਗਾ ਜੀ? ਕਮਜ਼ੋਰੀ ਜਾਂ ਕੋਈ ਹੋਰ ਚੀਜ਼?
ਸਰ ਦੇਖੋ, ਐਗ ਮੋਟਿਲਿਟੀ ਤੇ ਸਪਰਮ ਮੋਰਫੋਲੋਜੀ ਨੂੰ ਵਧੀਆ ਕੀਤਾ ਜਾ ਸਕਦਾ ਹੈ। ਫਰੂਟ ਮੇਰੇ ਦੱਸੇ ਗਏ ਐਵੋਕੈਡੋ, ਬਲੂਬੇਰੀ, ਸਟ੍ਰਾਬੇਰੀ, ਠੀਕ ਨਾਲ ਆਮਲਾ ਕੱਚਾ ਤੇ ਸੌਕਡ ਡਰਾਈ ਫਰੂਟ, ਇਹਦੇ ਨਾਲ ਐਗ ਸਪਰਮ ਸਭ ਵਧੀਆ ਹੋ ਜਾਣ।
ਹੂੰ ਜੀ
ਤੇ ਜੇ ਅਸੀਂ ਗੱਲ ਕਰੀਏ ਸਰ ਇਹ ਆਲੂ ਬੁਖਾਰੇ ਦੀ, ਹੁਣ ਇਹ ਦੇਖ ਰਹੇ ਹੋ ਸਰ, ਇਹ ਵੱਡਾ ਮਹਿਰੂਨ ਰੰਗ ਦਾ, ਜਿਵੇਂ ਅਸੀਂ ਪਿਛਲੀ ਵਾਰੀ ਲਾਲ ਤੇ ਹਰਾ ਜੂਸ, ਹੁਣ ਵੀ ਅਸੀਂ ਹਰੇ ਦੇ ਨਾਲ ਕੀ ਐਡ ਕਰ ਦਿੱਤਾ, ਡਾਰਕ ਰੈੱਡ ਹੋ ਗਿਆ ਸਰ ਇਹ, ਹੈ ਨਾ?
ਜੀ। ਠੀਕ ਹੈ। ਜੀ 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 ਜੀ।
ਹੁਣ ਜਿਨ੍ਹਾਂ ਨੂੰ ਪ੍ਰੋਬਲਮ, ਕਹਿੰਦੇ ਨਾ ਕਿ ਜਦੋਂ ਇਹ ਵੀ ਹਰਾ ਸਰ, ਅਸੀਂ ਤਾਂ ਹਰੇ ਲਾਲ ਨਾਲ ਹੀ, ਮਤਲਬ ਰੰਗ ਬਰੰਗੀਆਂ ਚੀਜ਼ਾਂ ਦੇ ਨਾਲ ਪਿਆਰ ਕਰਦੇ ਆ ਸਰ ਅਸੀਂ।
ਇਹ ਵੀ ਹਰਾ ਜੀ। ਠੀਕ ਹੈ।
ਹੁਣ ਅਸੀਂ ਜੇ ਗੱਲ ਕਰੀਏ ਤਾਂ ਇਹ ਸਰ ਜਦੋਂ ਯੂਟਰਸ ਦੇ ਵਿੱਚ ਜਦੋਂ ਫਾਈਬਰੋਇਡ ਨਿਕਲਦੇ ਆ ਨਾ ਸਰ, ਜਾਂ ਐਂਡੋਮੈਟਰੀਓਮਾ ਹੁੰਦਾ, ਉਹ ਇਸੇ ਤਰ੍ਹਾਂ ਦਾ ਹੀ ਹੁੰਦਾ ਜੀ ਸਰ, ਲਾਲ ਲਾਲ ਵੱਡੀਆਂ ਵੱਡੀਆਂ ਗੰਢਾਂ ਜੀਆਂ।
ਹਾਂਜੀ, ਠੀਕ ਹੈ।
ਹੁਣ ਜਿਹੜੀ ਲੇਡੀ ਨੂੰ ਫਾਈਬਰੋਇਡ ਦੀ ਦਿੱਕਤ ਹੈਗੀ ਹੈ, ਸਿਸਟ ਦੀ ਦਿੱਕਤ ਹੈਗੀ ਹੈ, ਉਹ ਡੇਲੀ ਦੋ ਆਲੂ ਬੁਖਾਰੇ ਖਾਣੇ ਸ਼ੁਰੂ ਕਰ ਦੇ।
ਅੱਛਾ।
ਤੇ ਕਹਿਣ ਦਾ ਭਾਵ ਇਹ ਹੈ ਵੀ ਉਹ ਆਲੂ ਬੁਖਾਰੇ ਖਾਣਗੇ ਤੇ ਜਿਹੜੇ ਉਹਨਾਂ ਦੇ ਆਲੂ ਬੁਖਾਰੇ ਆਪਰੇਸ਼ਨ ਦੇ ਥਰੂ ਨਿਕਲਨੇ ਆ ਨਾ, ਰਸੋਲੀਆਂ ਤੇ ਸਿਸਟ, ਉਹ ਨੈਚੁਰਲੀ ਹਰ ਪੀਰੀਅਡ 'ਚ ਨਿਕਲਣੇ ਸ਼ੁਰੂ ਹੋ ਜਾਣੇ ਹੈਗੇ ਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਤੇ ਇੰਨੀ ਕੀਮਤੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਉਹਨਾਂ ਭੈਣਾਂ ਵੱਲੋਂ ਖਾਸ ਕਰਕੇ, ਮੈਂ ਕਈ ਵਾਰ ਭੁੱਲ ਜਾਂਦਾ, ਭੈਣਾਂ ਦੇ ਬਹੁਤ ਫੋਨ ਆਉਂਦੇ ਨੇ ਜਿਹੜੀਆਂ ਧੰਨਵਾਦ ਪ੍ਰਗਟ ਕਰਦੀਆਂ ਨੇ ਤੁਹਾਡਾ, ਤੇ ਅੱਜ ਉਹਨਾਂ ਭੈਣਾਂ ਦਾ ਵੀ ਧੰਨਵਾਦ ਮੈਂ ਤੁਹਾਨੂੰ ਕਰਦਾ ਜਿਨ੍ਹਾਂ ਦਾ ਪਿਛਲੀ ਵੀਡੀਓ ਦੇ ਵਿੱਚ ਭੁੱਲ ਗਿਆ ਸੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਅਸੀਂ ਉਹਨਾਂ ਵੱਲੋਂ ਤੁਹਾਡਾ ਕਰਦੇ ਹਾਂ, ਕਿਉਂਕਿ ਕਈਆਂ ਨੂੰ 10 ਸਾਲ, ਕਿਸੇ ਨੂੰ 2 ਸਾਲ, ਕਿਸੇ ਨੂੰ 6 ਮਹੀਨੇ, ਕਿਸੇ ਨੂੰ 8 ਮਹੀਨੇ ਬਾਅਦ ਜਿਹੜਾ ਉਹ ਪ੍ਰੈਗਨੈਂਸੀ ਹੈ ਜਿਹੜੀ ਉਹ ਕਨਸੀਵ ਹੋਈ ਹੈ। ਔਰ ਉਮੀਦ ਕਰਦਾ ਇਸੇ ਤਰੀਕੇ ਦੀ ਜਾਣਕਾਰੀ ਤੁਸੀਂ ਸਾਡੇ ਲਈ ਅੱਗੇ ਨੂੰ ਵੀ ਜਿਹੜੀ ਮੁਹੱਈਆ ਕਰਵਾਉਂਦੇ ਰਹੋਗੇ।
ਸਰ ਇਹ ਤਾਂ ਚਲੋ ਤੁਸੀਂ ਦੱਸ ਦਿੱਤਾ ਜਿਨ੍ਹਾਂ ਨੂੰ ਕਨਸੀਵ ਹੋਈ ਹੈ, ਤੇ ਮੈਂ ਭੁੱਲ ਗਈ ਸੀ ਸਰ, ਮੈਂ ਉਹ ਆਪਣੇ ਉਹਨਾਂ ਦਰਸ਼ਕਾਂ ਨੂੰ ਵਧਾਈ ਦੇਣਾ ਚਾਹਾਂਗੀ ਜਿਹਦੇ ਕੋਲ ਹੁਣੇ ਨੰਨੀ ਜੀ ਗੁੜੀਆ ਹੈਗੀ ਹੈ, ਉਹ 10 ਸਾਲਾਂ ਬਾਅਦ ਹੋਈ ਹੈ, ਉਹ ਮੇਰੇ ਵੀਰ ਸੁਣ ਰਹੇ ਹੋਣਗੇ। ਤੇ ਇੱਕ ਮੇਰੀ ਭੈਣ ਸਰ ਥੋੜਾ ਦੂਰ ਤੋਂ, ਪੰਜਾਬ ਵਾਲੇ ਏਰੀਆ ਤੋਂ, ਉਹਨਾਂ ਦੇ ਕੋਲ ਬੋਏ ਬੇਬੀ ਹੋਇਆ ਸਰ, ਉਹਨਾਂ ਨੂੰ ਵੀ 11 ਸਾਲਾਂ ਬਾਅਦ ਹੋਇਆ ਤੇ ਆਰਮੀ ਦੇ ਵਿੱਚ ਉਹਨਾਂ ਦੇ ਹਸਬੈਂਡ ਹੈਗੇ।
ਠੀਕ ਹੈ
ਤੇ ਮੈਨੂੰ ਬਹੁਤ ਬਹੁਤ ਵਧਾਈ ਇਹਨਾਂ ਦੋਨਾਂ ਦਰਸ਼ਕਾਂ ਨੂੰ ਜਿਹੜੇ ਮੇਰੀ ਵੀਡੀਓ ਇਹ ਸੁਣਨ, ਤਾਂ ਉਹਨਾਂ ਨੂੰ ਵਧਾਈ ਮੈਂ ਅੱਜ ਲਾਈਵ ਹੀ ਦੇ ਦਿੱਤੀ ਹੈਗੀ ਹੈ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਅੱਛਾ ਮੈਮ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ? ਚਾਹੇ ਕੋਈ IVF ਵਾਲਾ ਹੈ, ਮਤਲਬ ਆਰਟੀਫਿਸ਼ੀਅਲ IVF ਵਾਲਾ ਹੈ, ਜਾਂ ਫਿਰ ਕੋਈ ਕੁਦਰਤੀ IVF ਵਾਲਾ ਹੈ, ਨੇ ਕੁਦਰਤੀ IVF ਕਰਵਾਉਣਾ, ਉਹ ਕਿਵੇਂ ਮਿਲ ਸਕਦੇ ਨੇ ਤੁਹਾਨੂੰ?
ਸਰ ਮੋਹਾਲੀ ਫੇਜ਼ 10 ਸੈਕਟਰ 64 ਹੈ, SCF 61 ਹੈ। ਬਾਕੀ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੈਗੇ ਹੈ, ਤਾਂ ਉਹ ਮੇਰੇ ਤੋਂ ਡਾਈਟ ਤੇ ਮੇਰੀਆਂ ਗੱਲਾਂ ਦਾ ਹੀ ਨਾਲ ਹੀ ਕੁਦਰਤੀ IVF ਕਰਾ ਸਕਦੇ ਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ, ਜਿਨ੍ਹਾਂ ਨੇ ਦੱਸਿਆ ਕਿਸ ਤਰੀਕੇ ਨਾਲ ਅਸੀਂ ਕੁਦਰਤੀ IVF ਯਾਨੀ ਕਿ ਇਹਨਾਂ ਨੁਸਖਿਆਂ ਫਾਰਮੂਲਿਆਂ ਦੇ ਜ਼ਰੀਏ ਹੀ ਅਸੀਂ ਆਪਣੇ ਆਪ ਨੂੰ ਸਹੀ ਰੱਖ ਕੇ, ਮਤਲਬ ਪ੍ਰੋਗਰਾਮਿੰਗ ਖਾਣ ਪੀਣ ਦੀ ਸਹੀ ਕਰਕੇ ਅਸੀਂ ਕਨਸੀਵ ਨੈਚੁਰਲੀ ਕਰ ਸਕਦੇ ਹਾਂ, ਚਾਹੇ ਪ੍ਰੋਬਲਮ ਵੀਰ ਦੇ ਵਿੱਚ ਹੋਵੇ, ਚਾਹੇ ਪ੍ਰੋਬਲਮ ਸਾਡੇ ਭੈਣਾਂ ਦੇ ਵਿੱਚ ਹੋਵੇ, ਹਰ ਚੀਜ਼ ਦਾ ਹੱਲ ਕੁਦਰਤ ਨੇ ਰੱਖਿਆ। ਤੇ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓਗੇ, ਸਾਨੂੰ ਪੂਰੀ ਪੂਰੀ ਉਮੀਦ ਹੈ ਜਿਨ੍ਹਾਂ ਨੂੰ ਜਾਂ ਜਿਨ੍ਹਾਂ ਦੇ ਘਰ ਦੇ ਵਿੱਚ ਅਜੇ ਤੱਕ ਖੁਸ਼ਖਬਰੀ ਜਿਹੜੀ ਨਹੀਂ ਆਈ। ਧੰਨਵਾਦ।